ਵਾਸ਼ਨਾ ਹਮੇਸ਼ਾ ਉਸ ਦੀ ਆਉਂਦੀ ਹੈ, ਕਿਸ ਦੀ? ਜੋ ਨਹੀਂ ਹੈ। ਬੜੇ ਧਿਆਨ ਨਾਲ ਸੁਣਨਾ ਤੁਸੀਂ ਸਾਰੇ ਸਿਆਣੇ ਸੂਝਵਾਨ। ਉਸ ਦੀ ਤੇ ਵਾਸ਼ਨਾ ਹੋ ਹੀ ਨਹੀਂ ਸਕਦੀ ਜੋ ਹੈ, ਉਹ ਤੇ ਹੈ ਹੀ। ਵਾਸ਼ਨਾ ਉਸ ਦੀ ਆਉਂਦੀ ਹੈ ਜੋ ਨਹੀਂ ਹੈ। ਤੇ ਵਾਸ਼ਨਾ ਦੇ ਤਿੰਨ ਕੇਂਦਰ ਮੰਨੇ ਗਏ ਨੇ, ਤਿੰਨ ਬੁਨਿਆਦਾਂ ਮੰਨੀਆਂ ਗਈਆਂ ਨੇ। ਵਾਸ਼ਨਾ ਦੇ ਤਿੰਨ ਝਰਨੇ ਮੰਨੇ ਗਏ ਨੇ, ਤਿੰਨ ਥਾਵਾਂ ਤੋਂ ਨਿਕਲਦੀ ਹੈ। ਇਹਦੀਆਂ ਤਿੰਨ ਬੁਨਿਆਦਾਂ ਨੇ ਜਿਨ੍ਹਾਂ ਦੇ ਉੱਤੇ ਇਹਦਾ ਤਾਮੀਰ ਹੁੰਦੀ ਹੈ, ਉਸਰਦੀ ਹੈ। ਇਹਨੂੰ ਇੰਜ ਕਹਿੰਦੇ ਨੇ ਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਇਹ ਵਾਸ਼ਨਾ ਦੇ ਤਿੰਨ ਕੇਂਦਰ ਨੇ: ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਅਹੰਕਾਰ ਵਾਸ਼ਨਾ, ਜਿਤਨੀ ਇੱਜ਼ਤ ਹੈ ਨਹੀਂ ਹੋਰ ਹੋਵੇ, ਜਿੰਨੀ ਪ੍ਰਭਤਾ ਹੈ ਨਹੀਂ, ਪਿੰਡ ਦੇ ਚੌਧਰੀਆਂ ਨਹੀਂ, ਪਿੰਡ ਦੇ ਚੌਧਰੀ ਨਾਲ ਖੇਡ ਨਹੀਂ ਬਣਦੀ, ਐਮਪੀ ਬਣ ਜਾਈਏ। ਅਹੰਕਾਰ ਵਾਸ਼ਨਾ, ਐਮਪੀ ਬਣ ਗਏ, ਇਹਦੇ ਨਾਲ ਵੀ ਗੱਲ ਨਹੀਂ ਬਣਦੀ, ਮਿਨਿਸਟਰ ਬਣ ਜਾਈਏ। ਕੋਈ 15-16 ਸਾਲ ਪੁਰਾਣੀ ਗੱਲ ਹੈ, ਇੱਕ ਸੱਜਣ ਦਰਬਾਰ ਸਾਹਿਬ ਮੇਰੇ ਕਮਰੇ 'ਚ ਆਇਆ, ਨਾਲ 4-5 ਗਨਮੈਨ, ਹੋਰ ਚੰਗੇ ਮਿਲਨਸਾਰ ਮਨੁੱਖ ਹੋਰ ਨਾਲ ਸਨ। ਰਸਮੀ ਗੁਫ਼ਤਗੂ ਤੋਂ ਬਾਅਦ ਕਹਿਣ ਲੱਗਾ, ਮਸਕੀਨ ਜੀ ਅੱਜ ਮੇਰੇ ਲਈ ਅਰਦਾਸ ਕਰਨੀ ਜਦ ਦਰਬਾਰ ਸਾਹਿਬ ਜਾਓਗੇ। ਮੈਂ ਕਿਹਾ ਕੀ ਅਰਦਾਸ ਕਰਨੀ ਹੈ? ਕਹਿਣ ਲੱਗੇ ਇਸ ਤਰ੍ਹਾਂ ਹੈ, ਐਮਪੀ ਤੇ ਹੁਣ ਮੈਂ ਕਈ ਦਫਾ ਰਹਿ ਚੁੱਕਿਆ, ਛੋਟੀ ਮੋਟੀ ਮਿਨਿਸਟਰੀ ਵੀ ਮਿਲਦੀ ਰਹੀ ਹੈ, ਤੁਸੀਂ ਅਰਦਾਸ ਕਰੋ ਚੀਫ ਮਿਨਿਸਟਰ ਹੋ ਜਾ। ਮੈਂ ਕਿਹਾ ਕਿਸੇ ਹੋਰ ਜਗ੍ਹਾ ਤੇ ਜਾ, ਮੈਨੂੰ ਇਸ ਤਰ੍ਹਾਂ ਦੀ ਅਰਦਾਸਾਂ ਕਰਨੀਆਂ ਆਉਂਦੀਆਂ ਨਹੀਂ ਔਰ ਇਸ ਦੇ ਨਾਲ ਤੈਨੂੰ ਸੰਤੁਸ਼ਟੀ ਹੋ ਜਾਣੀ ਹੈ, ਇਹ ਤੇਰਾ ਖਿਆਲ ਹੈ। ਵਾਸ਼ਨਾ ਨਹੀਂ ਰੁਕਦੀ, ਵਾਸ਼ਨਾ ਹਮੇਸ਼ਾ ਉਸ ਦੀ ਆਉਂਦੀ ਹੈ ਜੋ ਨਹੀਂ ਹੈ, ਜੋ ਨਹੀਂ ਹੈ। ਚੀਫ ਮਿਨਿਸਟਰ ਵੀ ਬਣ ਜਾਏਗਾ ਤੇ ਫਿਰ ਕੀ ਹੈ, ਪ੍ਰਾਈਮ ਮਿਨਿਸਟਰ ਬਣਨ ਦੀ ਖਾਹਿਸ਼ ਪੈਦਾ ਹੋ ਜਾਏਗੀ, ਵਾਸ਼ਨਾ ਪੈਦਾ ਹੋ ਜਾਏਗੀ। ਵਾਸ਼ਨਾ ਤਾਂ ਹਮੇਸ਼ਾ ਅੱਗੇ ਜਾਂਦੀ ਹੈ, ਹਮੇਸ਼ਾ ਅੱਗੇ ਜਾਂਦੀ ਹੈ।
ਉਹ ਚੀਫ ਮਿਨਿਸਟਰ ਤੇ ਨਾ ਬਣਿਆ, ਲੇਕਿਨ ਇੱਕ ਦਿਨ ਮੈਨੂੰ ਕਪੂਰਥਲੇ ਮਿਲਿਆ, ਕਹਿੰਦਾ ਮਸਕੀਨ ਜੀ ਤੁਸੀਂ ਠੀਕ ਕਹਿੰਦੇ ਹੋ। ਮੈਂ ਕਿਹਾ ਮੇਰਾ ਆਖਿਆ ਹੋਇਆ ਠੀਕ ਲੱਗਿਆ, ਇਸ ਤਰ੍ਹਾਂ ਲੱਗਿਆ ਜਿਵੇਂ ਲੂੰਬੜੀ ਕਹਿੰਦੀ ਸੀ ਅੰਗੂਰ ਖੱਟੇ ਨੇ, ਖੱਟੇ ਨੇ। ਉਦੋਂ ਤੁਸੀਂ ਨਹੀਂ ਆਖਿਆ ਸੀ, ਉਦੋਂ ਤੇ ਮੇਰੀ ਗੱਲ ਦਾ ਤੁਸੀਂ ਬੁਰਾ ਮਨਾਇਆ ਸੀ। ਹੁਣ ਅੰਗੂਰ ਖੱਟੇ ਨੇ, ਹਨ ਤੇ ਮਿੱਠੇ, ਪਰ ਹੁਣ ਹੱਥ ਨਹੀਂ ਪਹੁੰਚਦਾ, ਖੱਟੇ ਨੇ। ਵਾਸ਼ਨਾ ਹਮੇਸ਼ਾ ਉਸ ਦੀ ਆਉਂਦੀ ਹੈ ਜੋ ਨਹੀਂ ਹੈ, ਨਹੀਂ ਹੈ। ਇਸ ਆਧਾਰ ਤੇ ਇਸ ਤਰ੍ਹਾਂ ਦੀਆਂ ਫੋਕੀਆਂ ਅਰਦਾਸਾਂ ਮੇਰੇ ਕੋਲ ਹੋਈਆਂ ਨਹੀਂ ਤੇ ਕਈਆਂ ਕੋਲ ਨਾਸਤਿਕ ਹੋਣ ਦਾ ਇਹ ਇਲਜ਼ਾਮ ਮੈਂ ਲਿਆ। ਇਹ ਵੀ ਮੈਂ ਅਰਜ਼ ਕਰਾਂ, ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਜਿੰਨਾ ਧਨ ਹੈ, ਜਿਤਨਾ ਪਦਾਰਥ ਹੈ ਉਹ ਤੇ ਹੈ, ਵਾਸ਼ਨਾ ਉਸਦੀ ਨਹੀਂ, ਵਾਸ਼ਨਾ ਉਸਦੀ ਹੁੰਦੀ ਜੋ ਹੁਣ ਵੀ ਨਹੀਂ ਹੈ। ਜਿਤਨੀ ਸੰਪਦਾ ਹੈ ਉਹਦੀ ਵਾਸ਼ਨਾ ਨਹੀਂ, ਉਹ ਤੇ ਹੈ। ਜਿਤਨਾ ਧਨ ਹੈ ਉਹ ਤੇ ਹੈ, ਵਾਸ਼ਨਾ ਉਸਦੀ ਹੈ ਜੋ ਹੁਣ ਵੀ ਨਹੀਂ ਹੈ, ਜੋ ਹੁਣ ਵੀ ਨਹੀਂ ਹੈ। ਕਾਮ ਵਾਸ਼ਨਾ ਜੋ ਰੂਪ ਨਹੀਂ ਹੈ। ਔਰ ਮੈਂ ਅਰਜ਼ ਕਰਾਂ ਵਾਸ਼ਨਾ ਕਿਸੇ ਥਾਂ ਤੇ ਵੀ ਨਹੀਂ ਰੁਕਦੀ, ਨਾ ਹੰਕਾਰ ਵਾਸ਼ਨਾ, ਨਾ ਲੋਭ ਵਾਸ਼ਨਾ, ਨਾ ਕਾਮ ਵਾਸ਼ਨਾ। 600 ਬੇਗਮਾਂ ਸਨ ਨਿਜ਼ਾਮ ਹੈਦਰਾਬਾਦ ਦੀਆਂ, ਕਿਆ ਵਾਸ਼ਨਾ ਰੁਕ ਗਈ ਸੀ? ਵਾਸ਼ਨਾ ਤੇ ਨਹੀਂ ਰੁਕੀ, ਜ਼ਿੰਦਗੀ ਖਤਮ ਹੋ ਗਈ ਸੀ ਉਹਦੀ ਵਾਸ਼ਨਾ ਦੇ ਵਿੱਚ। 400 ਮਹਾਰਾਣੀਆਂ ਸਨ ਮਹਾਰਾਜਾ ਪਟਿਆਲੇ ਦੀਆਂ, ਕਿਆ ਵਾਸ਼ਨਾ ਮਿਟ ਗਈ ਸੀ? ਨਹੀਂ, ਖੁਦ ਮਿਟ ਗਿਆ। ਮਹਾਰਾਜਾ ਪਟਿਆਲਾ ਮਿਟ ਗਿਆ, ਵਾਸ਼ਨਾ ਥੋੜੀ ਮਿਟਦੀ ਹੈ। ਵਾਸ਼ਨਾ ਨੇ ਫਿਰ ਜਨਮ ਦਿੱਤਾ ਹੋਵੇਗਾ। ਵਾਸ਼ਨਾ ਬੱਧਾ ਆਵੇ ਜਾਏ। ਕਹਿੰਦੇ ਸਰੀਰ ਬੁੱਢਾ ਹੋ ਜਾਂਦਾ ਹੈ, ਵਾਸ਼ਨਾ ਨਹੀਂ ਬੁੱਢੀ ਹੁੰਦੀ, ਵਾਸ਼ਨਾ ਸਦਾ ਜਵਾਨ ਰਹਿੰਦੀ ਹੈ। ਅਗਰ ਵਾਸ਼ਨਾ ਵੀ ਬੁੱਢੀ ਹੋ ਜਾਏ ਤਾਂ ਅਗਲਾ ਜਨਮ ਨਹੀਂ ਹੋ ਸਕਦਾ। ਸਰੀਰ ਖਤਮ ਹੋ ਗਿਆ, ਮਰ ਗਿਆ, ਉਹ ਵਾਸ਼ਨਾ ਤੇ ਅੱਗੇ ਫਿਰ ਮਾਂ ਬਾਪ ਦੀ ਵਾਸ਼ਨਾ ਤ੍ਰਿਬੈਣੀ ਦਾ ਸੰਗਮ ਹੋ ਕੇ ਜਨਮ ਹੋ ਜਾਂਦਾ ਹੈ, ਜਨਮ ਹੋ ਜਾਂਦਾ ਹੈ। ਵਾਸ਼ਨਾ ਹੀ ਨਹੀਂ ਰਹੀ, ਅਗਲਾ ਜਨਮ ਨਹੀਂ ਹੋ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਐਸਾ ਮਨੁੱਖ ਅਮਰ ਜ਼ਿੰਦਗੀ ਨੂੰ ਪ੍ਰਾਪਤ ਕਰ ਲਏਗਾ।
ਵਾਸ਼ਨਾ ਰਹਿੰਦੀ ਹੈ। ਸਰੀਰ ਬਿਰਧ ਹੋ ਜਾਂਦਾ ਹੈ, ਵਾਸ਼ਨਾ ਬਿਰਧ ਨਹੀਂ ਆਉਂਦੀ। ਮੇਰੇ ਨਾਲ ਇੰਡੀਆ 'ਚ 3-4 ਸੱਜਣ ਐਸੇ ਵੀ ਰਹੇ ਨੇ, ਸਰੀਰ ਬਿਲਕੁਲ ਠੀਕ ਸੀ, 95-96 ਸਾਲ ਦੇ ਸਨ। ਸਾਰੇ ਲੋਕ ਉਹਨਾਂ ਨੂੰ ਬਾਬਾ ਬਾਬਾ ਕਰਕੇ ਬੁਲਾਉਣ। ਬੜੇ ਲੰਬੇ ਦਾੜੇ ਸਨ। ਮੇਰੇ ਨਾਲ ਦੇ ਜਿਹੜੇ ਸਾਥੀ ਨੇ, ਉਹਨਾਂ ਸਾਰਿਆਂ ਨੂੰ ਪਤਾ। ਔਰ ਸੁਭਾਵਿਕ ਮੈਂ ਉਹਨਾਂ ਨੂੰ ਕਈ ਦਫਾ ਰੋਂਦਾ ਹੋਇਆ ਦੇਖਦਾ ਸੀ। ਔਰ ਇੱਕ ਦਿਨ ਸਚਾਈ ਕਬੂਲ ਕੀਤੀ ਵੀ ਗਿਆਨੀ ਜੀ ਤੁਸੀਂ ਠੀਕ ਕਹਿੰਦੇ ਹੋ, ਸਰੀਰ ਬਿਰਧ ਹੋ ਗਿਆ, ਵਾਸ਼ਨਾ ਜਵਾਨ ਹੈ, ਵਾਸ਼ਨਾ ਨਹੀਂ ਮਰਦੀ। ਇਹ ਮੈਂ ਆਮ ਪੱਧਰ ਦੇ ਮਨੁੱਖ ਦੀ ਗੱਲ ਨਹੀਂ ਕਰ ਰਿਹਾ, ਐਸੇ ਮਨੁੱਖ ਦੀ ਗੱਲ ਕਰ ਰਿਹਾ ਜੋ ਘੱਟ ਤੋਂ ਘੱਟ 3-4 ਘੰਟੇ ਵਾਹਿਗੁਰੂ ਮੰਤਰ ਦਾ ਜਪ ਕਰਦਾ ਸੀ, ਪੂਰਾ ਨਿਤਨੇਮ ਵੀ ਕਰਦਾ ਸੀ ਔਰ ਸੁਖਮਨੀ ਸਾਹਿਬ ਦੇ 2 ਪਾਠ ਕਰਦਾ ਸੀ, ਸਵੇਰੇ ਵੀ ਕਰਦਾ ਸੀ, ਸ਼ਾਮੀ ਵੀ ਕਰਦਾ ਸੀ। ਔਰ ਇੱਕ ਦਿਨ ਜ਼ਾਰੋ ਜ਼ਾਰ ਰੋਇਆ, ਕਹਿੰਦੇ ਗਿਆਨੀ ਜੀ ਕੀ ਕਰੀਏ, ਵਾਸ਼ਨਾ ਤੇ ਨਹੀਂ ਮਿਟਦੀ, ਸਰੀਰ ਤੇ ਮਿਟਣ ਨੂੰ ਆ ਗਿਆ, ਸਰੀਰ ਤੇ ਮਿਟਣ ਨੂੰ ਆ ਗਏ। ਕੋਈ ਢਿੱਲੇ ਰਹਿਣ ਲੱਗ ਪਏ ਸਨ, ਕਹਿੰਦੇ ਕਿ ਸਰੀਰ ਤੇ ਮਿਟਣ ਨੂੰ ਆ ਗਿਆ, ਵਾਸ਼ਨਾ ਤੇ ਨਹੀਂ ਮਿਟੀ, ਤੇ ਤੁਸੀਂ ਕਹਿੰਦੇ ਵਾਸ਼ਨਾ ਹੈ ਤਾਂ ਫਿਰ ਜਨਮ ਹੋ ਜਾਏਗਾ। ਤਾਂ ਕਹਿੰਦਾ ਜਿੰਨਾ ਪੁਆੜਿਆਂ ਚੋਂ ਮੈਂ ਲੰਘਾਂ ਫਿਰ ਲੰਘਾਂਗਾ। ਇਸ ਵਾਸਤੇ ਭਾਰਤ ਦੇ ਸਭ ਤੋਂ ਵੱਡਾ ਦੁੱਖ ਮੰਨਦੇ ਨੇ ਜਨਮ ਤੇ ਮਰਨ। ਜਨਮ ਹੋ ਗਿਆ ਤਾਂ ਹੁਣ ਦੁੱਖਾਂ ਦਾ ਮੂਲ ਤੇ ਵੱਜ ਗਿਆ, ਹੁਣ ਸਾਰੇ ਦੁੱਖ ਭੋਗੇਗਾ। ਬਾਰ-ਬਾਰ ਦਾ ਜੰਮਣਾ ਮਰਨਾ ਇਸੇ ਨੂੰ ਦੋਜ਼ਖ ਮੰਨਿਆ, ਇਸੇ ਨੂੰ ਹੀ ਨਰਕ ਮੰਨਿਆ। ਇਹਦੇ ਉੱਤੇ ਮੈਂ ਇੱਕ ਉਦਾਹਰਣ ਦਿੰਦਾ ਹੁੰਦਾ, ਉਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਇੱਕ ਬੱਚਾ ਪਹਿਲੀ ਤੋਂ ਦੂਜੀ, ਤੀਜੀ, ਚੌਥੀ, ਪੰਜਵੀਂ ਪ੍ਰਾਇਮਰੀ ਸਕੂਲ ਪਾਸ ਕਰਕੇ ਹਾਈ 'ਚ ਗਿਆ ਤੇ ਅੱਜ ਜਦ 10ਵੀਂ ਦੇ 'ਚ ਬੈਠਾ ਹੈ ਤੇ ਉਹਨੂੰ ਕਹੀਏ ਹੁਣ ਤੂੰ ਪਹਿਲੀ 'ਚ ਬੈਠ, ਜਿਹੜੀਆਂ ਕਿਤਾਬਾਂ ਪੜ੍ਹ ਚੁੱਕੇ ਆ ਫਿਰ ਪੜ੍ਹ, ਜਿਨ੍ਹਾਂ ਕਲਾਸਾਂ 'ਚੋਂ ਲੰਘ ਚੁੱਕੇ ਆ ਫਿਰ ਲੰਘ, ਜਿਹੜੇ ਮਕੌੜੇ ਤੂੰ ਮਾਰ ਚੁੱਕੇ ਆ ਫਿਰ ਮਾਰ। ਇਹ ਤੇ ਬਹੁਤ ਵੱਡਾ ਦੁੱਖ ਹੋਵੇਗਾ। ਜਿਹੜੀਆਂ ਕਿਤਾਬਾਂ ਪੜ੍ਹ ਚੁੱਕੇ ਆ ਫਿਰ ਪੜ੍ਹੇ, ਜਿਨ੍ਹਾਂ ਕਲਾਸਾਂ 'ਚੋਂ ਲੰਘ ਚੁੱਕੇ ਆ ਫਿਰ ਲੰਘੇ। ਮਨੁੱਖ ਦਾ ਜਨਮ ਹੋਇਆ, ਮਾਸੂਮ ਬੱਚਾ ਹੈ, ਮਾਂ ਦੀ ਪਿਤਾ ਦੀ ਗੋਦ ਵਿੱਚ ਹੈ, ਫਿਰ ਸਹਿਜੇ ਸਹਿਜੇ ਵੱਡਾ ਹੋਇਆ, ਖਿਡੌਣਿਆਂ ਦੀ ਖੇਡ ਹੈ, ਫਿਰ ਸਹਿਜੇ ਸਹਿਜੇ ਹੋਰ ਵੱਡਾ ਹੋ ਰਿਹਾ, ਸਕੂਲ ਦੀ ਪੜ੍ਹਾਈ ਲਿਖਾਈ ਹੈ, ਫਿਰ ਹੋਰ ਵੱਡਾ ਹੋਇਆ, ਜਵਾਨ ਹੋਇਆ, ਵਿਆਹ ਹੋਇਆ, ਬਾਲ ਬੱਚੇ ਹੋਏ ਨੇ, ਕੰਮ ਧੰਦਿਆਂ ਦੇ ਵਿੱਚ ਪ੍ਰਵਿਰਤ ਹੋਇਆ, ਸਹਿਜੇ ਸਹਿਜੇ ਬੁੱਢਾ ਹੋਇਆ, ਤੇ ਅੱਜ ਇਹਨੂੰ ਕਹੀਏ ਤੂੰ ਮਰ ਕੇ ਫਿਰ ਇਹੀ ਕੁਝ ਕਰੇਗਾ। ਅੱਜ ਮਰਨ ਲੱਗਿਆ ਉਹਨੂੰ ਕਹੀਏ ਫਿਰ ਤੇਰਾ ਜਨਮ ਹੋਵੇਗਾ, ਤੂੰ ਫਿਰ ਖਿਡੌਣਿਆਂ ਨਾਲ ਖੇਡੇਗਾ, ਤੂੰ ਫਿਰ ਸਕੂਲੇ ਪੜ੍ਹਨੇ ਜਾਵੇਂਗਾ, ਤੇਰਾ ਫਿਰ ਵਿਆਹ ਹੋਵੇਗਾ, ਤੂੰ ਫਿਰ ਕੰਮ ਧੰਦਿਆਂ ਦੇ ਵਿੱਚ ਪ੍ਰਵਿਰਤ ਹੋਵੇਂਗਾ, ਤੂੰ ਫਿਰ ਬਾਲ ਬੱਚਿਆਂ ਦੀ ਪਾਲਣਾ ਕਰੇਗਾ, ਤੇ ਫਿਰ ਤੂੰ ਦੁੱਖ ਸੁੱਖ ਕਰਕੇ ਬੁੱਢਾ ਹੋਵੇਂਗਾ, ਫਿਰ ਤੂੰ ਮਰੇਗਾ, ਫਿਰ ਤੇਰਾ ਜਨਮ ਹੋਵੇਗਾ। ਇਹ ਤੇ ਜੋ ਕਰ ਚੁੱਕੇ ਹਾਂ ਫਿਰ ਕਰੀਏ, ਜਿੱਥੋਂ ਲੰਘ ਚੁੱਕੇ ਹਾਂ ਫਿਰ ਲੰਘੀਏ। ਪਰ ਵਾਸ਼ਨਾ ਕਰਕੇ ਐਸਾ ਹੁੰਦਾ ਹੈ। ਜੁਗ ਜੁਗ ਮੇਰ ਸਰੀਰ ਕਾ, ਭਾਈ ਸਾਹਿਬ ਭਾਈ ਗੁਰਦਾਸ ਜੀ, ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ। ਵਾਸ਼ਨਾ ਉਸ ਦੀ ਆਉਂਦੀ ਹੈ ਜੋ ਨਹੀਂ ਹੈ, ਜੋ ਹੁਣ ਵੀ ਨਹੀਂ ਹੈ। ਤੇ ਦੁਨੀਆ ਦੇ ਤੁਸੀਂ ਇੱਕ ਮਨੁੱਖ ਦਾ ਵੀ ਜ਼ਿਕਰ ਨਹੀਂ ਕਰ ਸਕਦੇ ਜੋ ਕਹਿ ਦੇਵੇ ਸਭ ਕੁਝ ਹੈ ਮੇਰੇ ਕੋਲ। ਨਹੀਂ, ਕੁਛ ਨਾ ਕੁਛ ਤੇ ਹੈ ਐਸਾ ਜੋ ਨਹੀਂ ਹੈ, ਤਾਂ ਹੀ ਤੇ ਵਾਸ਼ਨਾ। ਜਿੰਨੇ ਚਿਰ ਤੱਕ ਮਨੁੱਖ ਅਕਾਲ ਵਿੱਚ ਨਹੀਂ ਜਾਂਦਾ, ਕੁਛ ਨਾ ਕੁਛ ਨਹੀਂ ਹੈ, ਵਾਸ਼ਨਾ ਉਸ ਪਾਸੇ ਜਾਏਗੀ। ਤੇ ਵਾਸ਼ਨਾ ਦੇ ਇੱਕ ਤਿੰਨ ਕੇਂਦਰ, ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਇਹ ਵਾਸ਼ਨਾ ਸੀਮਾ ਤੋਂ ਅੱਗੇ ਚਲੀ ਜਾਏ, ਚਾਹੇ ਹੰਕਾਰ ਵਾਸ਼ਨਾ ਹੈ, ਚਾਹੇ ਲੋਭ ਵਾਸ਼ਨਾ ਹੈ ਤੇ ਚਾਹੇ ਕਾਮ ਵਾਸ਼ਨਾ ਹੈ, ਮਨੁੱਖ ਪਾਗਲ ਹੋ ਜਾਂਦਾ ਹੈ। ਸਿਆਣੇ ਕਹਿੰਦੇ ਨੇ ਹਿਟਲਰ ਪਾਗਲ ਸੀ, ਵਰਨਾ 2.5 ਕਰੋੜ ਬੰਦਿਆਂ ਨੂੰ ਮਨੁੱਖ ਕਤਲ ਨਹੀਂ ਕਰ ਸਕਦਾ, ਇੰਨੇ ਬੰਦੇ ਉਸਨੇ ਮਾਰੇ ਨੇ। ਹੰਕਾਰ ਵਾਸ਼ਨਾ ਇਤਨੀ ਵੱਧ ਗਈ, ਇਤਨੀ ਵੱਧ ਗਈ, ਦੂਜੇ ਨੂੰ ਕਬੂਲ ਕਰਨਾ ਹੀ ਔਖਾ ਹੋ ਗਿਆ। ਹੰਕਾਰ ਦਾ ਮਤਲਬ ਕਿ ਅਹੰ, ਮੈਂ ਹਾਂ, ਤੂੰ ਕੀ ਹੈ? ਤੂੰ ਕੁਝ ਵੀ ਨਹੀਂ ਹੈ, ਤੂੰ ਮੇਰੇ ਸਾਹਮਣੇ ਹੋਇਆ ਗਰਦਨ ਉਡਾ ਦਿਆਂਗਾ। ਅਹੰਕਾਰ ਵਾਸ਼ਨਾ। ਸਿਆਣੇ ਲੋਕ ਕਹਿੰਦੇ ਨੇ ਚੰਗੇਜ਼ ਖਾਂ, ਹਲਾਕੂ, ਬਾਬਰ ਤੇ ਹਿਟਲਰ, ਮੌਸੇ ਤੁੰਗ ਪਾਗਲ ਸਨ। ਇਹ ਗੱਲ ਵੱਖਰੀ ਹੈ, ਵਾਸ਼ਨਾ ਗ੍ਰਸੇ ਲੋਕ ਪਾਗਲ ਨਹੀਂ ਆਖਣਗੇ। ਜਿਨ੍ਹਾਂ ਨੂੰ ਥੋੜੀ ਜਿਹਾ ਵਰਤਮਾਨ ਜਾਂ ਅਕਾਲ ਦੀ ਝਲਕ ਪਈ ਹੈ, ਉਹ ਕਹਿੰਦੇ ਨੇ ਇਹ ਲੋਕ ਪਾਗਲ ਨੇ। ਪਾਗਲ ਹੈ ਔਰੰਗਜ਼ੇਬ, ਹੱਦ ਹੋ ਗਈ, ਤਿੰਨ ਭਰਾ ਮਾਰ ਦਿੱਤੇ, ਕਿਉਂਕਿ ਦੇਖਿਆ ਇਹ ਮੇਰੀ ਬਰਾਬਰੀ ਕਰ ਸਕਦੇ ਨੇ, ਸ਼ਰੀਕ ਨੇ। ਫਿਰ ਦੇਖਿਆ ਬੁੱਢਾ ਪਿਓ ਕਿ ਜਿੰਨੇ ਚਿਰ ਤੱਕ ਜ਼ਿੰਦਾ ਹੈ ਤਖਤ ਨਹੀਂ ਮਿਲੇਗਾ, ਉਹਨੂੰ ਜੇਲ੍ਹ 'ਚ ਪਾਇਆ।
ਫਿਰ ਜਹਾਂ ਆਰਾ ਵੱਡੀ ਭੈਣ, ਉਹ ਦਾਰੇ ਦਾ ਪੱਖ ਲੈਂਦੀ ਸੀ, ਦੂਜੇ ਭਰਾ ਦਾ ਪੱਖ ਲੈਂਦੀ ਸੀ, ਔਰੰਗਜ਼ੇਬ ਦਾ ਪੱਖ ਨਹੀਂ ਲੈਂਦੀ ਸੀ। ਔਰੰਗਜ਼ੇਬ ਨੂੰ ਤੇ ਗਾਲਾਂ ਕੱਢਦੀ ਸੀ। ਔਰੰਗਜ਼ੇਬ ਨੂੰ ਕਹਿੰਦੀ ਸੀ, ਤੂੰ ਮੂੜ ਹੈ, ਤੂੰ ਦੁਸ਼ਟ ਹੈ, ਤੂੰ ਕਠੋਰ ਹੈ। ਉਹਨੂੰ ਕੇਸਾਂ ਤੋਂ ਧਰੂ ਕੇ ਆਗਰੇ ਵਿੱਚ ਉਸੇ ਕਿਲੇ 'ਚ ਬੰਦ ਕੀਤਾ ਜਿੱਥੇ ਸ਼ਾਹਜਹਾਂ ਬੰਦ ਸੀ। 7 ਸਾਲ ਵੱਡੀ ਭੈਣ ਔਰੰਗਜ਼ੇਬ ਦੀ ਜੇਲ੍ਹ ਵਿੱਚ ਰਹੀ ਹੈ। ਸਿਆਣੇ ਮਨੁੱਖ ਕਹਿੰਦੇ ਨੇ ਪਾਗਲ ਸੀ। ਸਰਮਦ ਜੈਸਾ ਸੂਫੀ ਫਕੀਰ ਕਤਲ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸ਼ਹੀਦ ਹੋਏ ਇਸੇ ਦੇ ਹੀ ਰਾਜਕਾਲ ਦੇ ਵਿੱਚ। ਸ਼ਾਇਦ ਆਪ ਦੀ ਨਜ਼ਰਾਂ 'ਚ ਗੁਜ਼ਰੀ ਹੋਵੇ, ਹਿੰਦ ਕੇ ਔਲੀਆ ਵ ਅਕਰਾਮ ਇੱਕ ਕਿਤਾਬ ਹੈ। ਕੁਛ ਤੇ ਕਹਿੰਦੇ ਨੇ ਸਾਰੇ ਖਿਆਲ ਅਬਦੁਲ ਕਲਾਮ ਆਜ਼ਾਦ ਦੇ ਸਨ ਉਸ ਕਿਤਾਬ ਦੇ ਵਿੱਚ, ਜੋ ਸੰਨ 47 ਦੇ ਵਿੱਚ ਆਜ਼ਾਦ ਹਿੰਦੁਸਤਾਨ ਦਾ ਪਹਿਲਾ ਵਿੱਦਿਆ ਮੰਤਰੀ ਬਣਾਇਆ ਗਿਆ, ਐਜੂਕੇਸ਼ਨਲ ਮਿਨਿਸਟਰ ਬਣਾਇਆ ਗਿਆ ਅਬਦੁਲ ਕਲਾਮ ਆਜ਼ਾਦ। ਹਿੰਦ ਕੇ ਔਲੀਆ ਵਾ ਅਕਰਾਮ, ਹਿੰਦੁਸਤਾਨ ਦੇ ਜਿਹੜੇ ਫਕੀਰ ਤੇ ਸੰਤ ਪੈਦਾ ਹੋਏ ਨੇ, ਉਹਨਾਂ ਦੀ ਜੀਵਨ ਕਥਾ, ਉਹਨਾਂ ਦੇ ਵਿਚਾਰ, ਉਹਨਾਂ ਦੀ ਫਿਲਾਸਫੀ, ਉਹਨਾਂ ਦੀ ਤਰਜ਼ ਜ਼ਿੰਦਗੀ ਛੋਟੇ ਛੋਟੇ ਰੂਪ ਵਿੱਚ ਬਿਆਨ ਕੀਤੀ ਗਈ ਹੈ। ਉਸ ਦੇ ਵਿੱਚ guru nanak dev ji ਦਾ ਵੀ ਜ਼ਿਕਰ ਹੈ, ਗੁਰੂ ਗੋਬਿੰਦ ਸਿੰਘ ਜੀ ਦਾ, ਹਜ਼ਰਤ ਨਿਜ਼ਾਮੁਦੀਨ ਦਾ ਵੀ ਜ਼ਿਕਰ ਹੈ ਔਰ ਸਵਾਮੀ ਮਹਾਵੀਰ ਦਾ, ਮਹਾਤਮਾ ਬੁੱਧ ਦਾ ਵੀ। ਹਿੰਦ ਕੇ ਔਲੀਆ ਵਾ ਅਕਰਾਮ, ਫਾਰਸੀ ਨੁਮਾ ਉਰਦੂ ਦੇ ਚ ਹੈ ਇਹ ਕਿਤਾਬ। ਇਹਦੇ ਵਿੱਚ ਅਬਦੁਲ ਕਲਾਮ ਆਜ਼ਾਦ ਕਹਿੰਦਾ ਹੈ, ਉਰਦੂ ਦੇ ਜਿਹੜੇ ਅੱਖਰ ਲਿਖੇ ਹੋਏ ਨੇ, ਹੋ ਸਕਤਾ ਹੈ ਐ ਔਰੰਗਜ਼ੇਬ खुदावंद ताला आपके तमाम गुनाह माफ कर दे, पर सरमद जैसे सूफी संत का कत्ल नाकाबिले माफ है। ਇਹ ਲਫ਼ਜ਼ ਨੇ ਉੱਥੇ। ਇਹਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ। ਹੁਣ ਤੇ ਸਾਰਾ ਦਿਨ ਮੁਸਲਮਾਨ ਫੁੱਲ ਚੜਾਉਂਦੇ ਨੇ, ਚਾਦਰਾਂ ਚੜਾਉਂਦੇ ਨੇ। ਇਹਨੂੰ ਕਤਲ ਕਰ ਦਿੱਤਾ ਸੀ ਲਾਲ ਕਿਲੇ ਵਿੱਚ ਔਰੰਗਜ਼ੇਬ ਨੇ ਆਪਣੀ ਅੱਖਾਂ ਦੇ ਸਾਹਮਣੇ।
ताला आपके तमाम गुनाह माफ कर दे, पर गुरु तेग बहादुर साहब त्याग वैराग बैराग की मूर्ति का कत्ल नाकाबिले माफ है। ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਬਾਰੇ ਵੀ ਲਿਖ ਸਕਦਾ ਸੀ। ਚਲੋ ਉਸਨੇ ਆਪਣੀ ਕਲਮ ਨੂੰ ਸੰਕੋਚ ਦਿੱਤਾ ਹੈ, ਅਨੇਕਾਂ ਕਾਰਨ ਹੋ ਸਕਦੇ ਨੇ, ਲੇਕਿਨ ਫਿਰ ਵੀ ਔਰੰਗਜ਼ੇਬ ਨੂੰ ਆਖਿਆ ਪਾਗਲ ਹੈ ਤੂੰ। ਉਹ ਵੀ ਕਹਿੰਦਾ ਪਾਗਲ ਹੈ। ਪ੍ਰਭੁਤਾ ਦੀ ਵਾਸ਼ਨਾ ਇਤਨੀ ਵੱਧ ਗਈ, ਇਤਨੀ ਵੱਧ ਗਈ, ਡੁੱਬ ਗਿਆ। guru nanak dev ji ਮਹਾਰਾਜ ਕਹਿੰਦੇ, ਹਮ ਦੇਖਾਂ ਤੈਂ ਡੁੱਬੇ ਅਲੇ, ਮੈਂ ਦੇਖਦਾ ਸਾਰੇ ਹੀ ਮਨੁੱਖ ਡੁੱਬੇ ਪਏ ਨੇ। ਕੋਈ ਲੋਭ ਵਾਸ਼ਨਾ ਦੇ ਵਿੱਚ, ਕੋਈ ਹੰਕਾਰ ਵਾਸ਼ਨਾ ਦੇ ਵਿੱਚ, ਕੋਈ ਕਾਮ ਵਾਸ਼ਨਾ ਦੇ ਵਿੱਚ ਡੁੱਬੇ ਪਏ ਨੇ। ਹਮ ਦੇਖਾਂ ਤੈਂ ਡੁੱਬੇ ਅਲੇ। ਗੁਰੂ ਨਾਨਕ। ਇੱਕ ਹੋਰ ਨੁਕਤਾ ਵੀ ਤੁਹਾਡੇ ਦ੍ਰਿਸ਼ਟੀਗੋਚਰ ਮੈਂ ਕਰਾਂ। ਮੈਂ ਦੇਖਦਾ ਪਾਣੀ ਵਿੱਚ ਕੁੱਤੇ ਤੈਰਦੇ ਨੇ, ਬਿੱਲੀਆਂ ਤੈਰਦੀਆਂ ਨੇ, ਚੀਤੇ ਤੈਰਦੇ ਨੇ, ਗਊਆਂ ਤੈਰਦੀਆਂ ਨੇ, ਮੱਝਾਂ ਤੈਰਦੀਆਂ ਨੇ, ਘੋੜੇ ਤੈਰਦੇ ਨੇ, ਗਜ਼ਬ ਦੀ ਗੱਲ ਹਾਥੀ ਤੈਰਦੇ ਨੇ। ਬੜਾ ਭਾਰੀ ਭਰਕਮ ਹਾਥੀ ਮੈਂ ਤੈਰਦਾ ਹੋਇਆ ਦੇਖ ਕੇ ਦੰਗ ਰਹਿ ਗਿਆ ਸੀ। ਮੈਂ ਕਿਹਾ ਹੱਦ ਹੋ ਗਈ, ਪਹਾੜ ਜੈਸਾ ਸਰੀਰ ਤੇ ਤੈਰਦਾ, ਪਾਣੀ ਵਿੱਚ ਡੁੱਬਦਾ ਨਹੀਂ ਹੈ। 30 ਫੁੱਟ ਪਾਣੀ ਸੀ ਗਹਿਰਾ, ਨਹਾ ਰਿਹਾ, ਤੈਰ ਰਿਹਾ, ਖੁਸ਼ ਹੈ ਬੜਾ, ਹਾਥੀ ਡੁੱਬਦਾ ਨਹੀਂ ਹੈ। ਹਾਥੀ ਤੈਰਦੇ ਨੇ, ਕੁੱਤੇ ਤੈਰਦੇ ਨੇ, ਘੋੜੇ ਤੈਰਦੇ ਨੇ, ਮੱਝਾਂ ਤੈਰਦੀਆਂ ਨੇ, ਗਊਆਂ ਤੈਰਦੀਆਂ ਨੇ, ਬੰਦੇ ਡੁੱਬਦੇ ਨੇ, ਮਨੁੱਖ ਡੁੱਬ ਜਾਂਦੇ ਨੇ। ਕਾਰਨ ਮਨੁੱਖ ਵੀ ਜੀਵਦੇ ਹੋਏ ਡੁੱਬਦੇ ਨੇ, ਮੁਰਦੇ ਨਹੀਂ ਡੁੱਬਦੇ। ਮੁਰਦੇ ਤੇ ਤੈਰਦੇ ਨੇ, ਮਰੇ ਹੋਏ ਤੇ ਤੈਰਦੇ ਨੇ, ਜ਼ਿੰਦਾ ਡੁੱਬ ਜਾਂਦੇ ਨੇ। ਜ਼ਿੰਦਾ ਮਨੁੱਖ ਡੁੱਬ ਜਾਂਦਾ ਹੈ, ਆਪਣਾ ਸੰਤੁਲਨ ਗਵਾ ਬੈਠਦਾ ਹੈ, ਬੈਲੈਂਸ ਵਿਗਾੜ ਬੈਠਦਾ ਹੈ। ਕਿਉਂ ਵਿਗੜਦਾ ਹੈ ਇਸ ਦਾ ਬੈਲੈਂਸ? ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ ਇਤਨੀ ਵਧੀ ਹੋਈ ਹੈ, ਉਹਦੇ ਚ ਇਸ ਦਾ ਸੰਤੁਲਨ ਡਾਵਾਂਡੋਲ ਹੋ ਜਾਂਦਾ ਹੈ, ਡੁੱਬ ਜਾਂਦਾ ਹੈ। ਹਮ ਦੇਖਾਂ ਤੈਂ ਡੁੱਬੇ ਅਲੇ, ਤੇ ਡੁੱਬੇ ਦੀ ਪਹਿਚਾਣ ਕੀ ਹੋਵੇਗੀ? ਔਖੇ ਨਾ ਹੋਣਾ, ਮਾਫੀ ਮੈਂ ਪਹਿਲੇ ਮੰਗ ਲਿਆ। ਨਿਤਨੇਮ ਉਸ ਦਾ ਡੁੱਬ ਗਿਆ ਹੋਵੇਗਾ, ਨਹੀਂ ਕਰਦਾ ਹੋਵੇਗਾ। ਸਿੱਖੀ ਡੁੱਬ ਗਈ ਹੋਵੇਗੀ, ਗੁਰੂ ਦਾ ਅੰਮ੍ਰਿਤ ਡੁੱਬ ਗਿਆ ਹੋਵੇਗਾ, ਅੰਮ੍ਰਿਤ ਵੇਲਾ ਡੁੱਬ ਗਿਆ ਹੋਵੇਗਾ, ਬਾਣੀ ਦਾ ਪਾਠ ਡੁੱਬ ਗਿਆ ਹੋਵੇਗਾ, ਗੁਰਮੰਤਰ ਦਾ ਜਪ ਡੁੱਬ ਗਿਆ ਹੋਵੇਗਾ। ਨਹੀਂ ਹੋਵੇਗਾ ਤਾਂ ਡੁੱਬਿਆ ਹੋਇਆ।
ਹਮ ਦੇਖਾਂ ਤੈਂ ਡੁੱਬੇ ਵਾਲੇ ਡੁੱਬੇ ਤੁਸੀਂ ਦੇਖ ਸਕਦੇ ਹੋ, ਸਾਰੀ ਦੁਨੀਆ 'ਚ ਦੇਖ ਸਕਦੇ ਹੋ, ਹਰ ਮਜ਼ਹਬ ਦੇ ਵਿੱਚ ਦੇਖ ਸਕਦੇ ਹੋ। ਡੁੱਬੇ ਪਏ ਨੇ ਕ੍ਰਿਸਚਨ, ਡੁੱਬੇ ਪਏ ਨੇ ਹਿੰਦੂ, ਡੁੱਬੇ ਪਏ ਨੇ ਸਿੱਖ, ਡੁੱਬੇ ਪਏ ਨੇ ਮੁਸਲਮਾਨ। ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ, ਇਹ ਜਦ ਸੀਮਾ ਤੋਂ ਅੱਗੇ ਵੱਧਦੀ ਹੈ, ਮਨੁੱਖ ਪਾਗਲ ਹੋ ਜਾਂਦਾ ਹੈ, ਡੁੱਬ ਜਾਂਦਾ ਹੈ, ਸੰਤੁਲਨ ਖੋ ਬੈਠਦਾ ਹੈ, ਤਵਾਜ਼ਨ ਖੋ ਬੈਠਦਾ ਹੈ। ਭਇਓ ਲੋਭ ਸੰਗ ਹੋਰਾ, ਪਦਾਰਥਾਂ ਦੀ ਵਾਸ਼ਨਾ, ਇਹਨੂੰ ਲੋਭ ਕਹਿੰਦੇ ਨੇ, ਲੋਭ ਵਾਸ਼ਨਾ। ਮਹਾਰਾਜ ਕਹਿੰਦੇ ਨੇ ਤੇ ਇਸ ਤਰ੍ਹਾਂ ਹੋ ਗਿਆ ਜਿਵੇਂ ਹਲਕਾਇਆ ਹੌਰਾ, ਹਲਕਾ ਕੁੱਤਾ, ਪਾਗਲ ਕੁੱਤਾ। ਜਿਉ ਕੂਕਰ ਹਰਕਾਇਆ, ਧਾਵੇ ਦੈ ਦਿਸ ਜਾਏ, ਲੋਭੀ ਜੰਤ ਨ ਜਾਣੀ, ਭਖ ਅਭਖ ਸਭ ਖਾਏ। ਭਇਓ ਲੋਭ ਸੰਗ ਹੋਰਾ, ਲੋਭ ਨੇ ਹਲਕਾ ਕਰ ਦਿੱਤਾ ਹੈ, ਪਾਗਲ ਕਰ ਦਿੱਤਾ ਹੈ। ਪਾਗਲ ਕੁੱਤੇ ਨੂੰ ਕਹਿੰਦੇ ਨੇ ਹਲਕਾ ਹੋ ਗਿਆ, ਹਲਕਾਇਆ ਕੁੱਤਾ ਕਹਿੰਦੇ ਨੇ ਉਹਨੂੰ, ਹਲਕਾ ਹੋ ਗਿਆ। ਤੇ ਹਲਕਾਇਆ ਕੁੱਤਾ ਆਪਣੇ ਮਾਲਕ ਨੂੰ ਵੀ ਕੱਟਦਾ ਹੈ, ਦੂਜਿਆਂ ਨੂੰ ਤੇ ਕੱਟਦਾ ਹੈ, ਜਿਹਨੇ ਪਾਲਿਆ ਹੋਵੇ, ਜਿਹਨੇ ਰੱਖਿਆ ਹੋਵੇ, ਉਹਨੂੰ ਵੀ ਕੱਟਦਾ ਹੈ, ਉਹਨੂੰ ਵੀ ਨਹੀਂ ਛੋੜਦਾ। ਭਇਓ ਲੋਭ ਸੰਗ ਹੋਰਾ, ਇੱਕ ਦਫਾ ਮਨੁੱਖ ਲੋਭ ਨਾਲ ਹਲਕਾਇਆ ਹੋ ਜਾਏ, ਫਿਰ ਭਰਾ ਕੀ ਹੈ ਤੇ ਪਿਓ ਕੀ ਹੈ, ਉਹ ਕਿਸੇ ਨੂੰ ਵੀ ਧੋਖਾ ਦੇਗਾ, ਕੋਈ ਭਰੋਸਾ ਨਹੀਂ। ਇਹ ਤੇ ਭਰਾ ਨਾਲ ਵੀ ਵਧੀਕੀ ਕਰੇਗਾ, ਪਿਓ ਨਾਲ ਵੀ ਵਧੀਕੀ ਕਰੇਗਾ, ਸਭ ਨਾਲ ਕਰੇਗਾ, ਗੁਰੂ ਨਾਲ ਵੀ ਕਰੇਗਾ। ਕਹਿੰਦੇ ਨੇ ਜਦ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਟਨਾ ਤੋਂ ਤਿਆਰੀ ਕਰ ਲਈ, ਮੈਂ ਜਾਣਾ ਹੈ, ਬਾਲਕ ਰੂਪ ਜਾਣਾ ਹੈ ਮੈਂ। ਤੇ ਮਾਤਾ ਜੀ ਸਮਝਾਉਂਦੇ ਨੇ, ਮਾਮਾ ਕਿਰਪਾਲ ਚੰਦ ਸਮਝਾਉਂਦੇ ਨੇ, ਗੁਰਦੇਵ ਆ ਜਾਣ, ਅਸਾਮ ਗਏ ਹੋਏ ਨੇ ਗੁਰਦੇਵ ਪਿਤਾ, ਫਿਰ ਬੈਠ ਕੇ ਫੈਸਲਾ ਕਰਾਂਗੇ। ਇੱਥੇ ਲੋਕ ਇਤਨੀ ਸੇਵਾ ਕਰਦੇ ਨੇ, ਇਤਨਾ ਪਿਆਰ ਕਰਦੇ ਨੇ। ਇਹ ਗੁਰਪ੍ਰਤਾਪ ਸੂਰਜ ਦੇ ਚ ਲੰਬੀ ਚੌੜੀ ਕਥਾ ਲਿਖੀ ਹੋਈ ਹੈ। ਮੈਂ ਹੁਣ ਸੰਕੋਚ ਕਰਦਾ ਅੱਗੇ ਬਿਆਨ ਨਾ ਕਰਾਂ, ਕਿਉਂਕਿ ਉਸ ਇਲਾਕੇ ਦਾ ਪੋਲ ਖੁੱਲ੍ਹਦਾ ਹੈ ਗੁਰਪ੍ਰਤਾਪ ਸੂਰਜ ਦੇ ਵਿੱਚ। ਸਤਿਗੁਰਾਂ ਨੇ 7 ਤੋਲੇ ਸੋਨਾ ਦਿੱਤਾ ਸੀ, ਬਈ ਇੱਕ ਪਾਲਕੀ ਬਣਾਓ, ਉੱਪਰ ਸੋਨੇ ਦਾ ਪੱਤਰਾ ਲਾਣਾ। ਔਰ ਮਾਮਾ ਕਿਰਪਾਲ ਚੰਦ ਨੂੰ ਕਹਿਣ ਲੱਗੇ 7 ਤੋਲੇ ਤੇ ਐ ਲਓ, ਬਾਕੀ ਇਕੱਠਾ ਕਰੋ, ਘੱਟ ਤੋਂ ਘੱਟ 100 ਤੋਲਾ ਹੋਣਾ ਚਾਹੀਦਾ। ਇਹ ਕਵੀ ਸੰਤੋਖ ਸਿੰਘ ਜੀ ਨੇ ਲੰਬਾ ਚੌੜਾ ਪ੍ਰਸੰਗ ਲਿਖਿਆ। ਖੈਰ 200 ਤੋਲੇ ਇਕੱਠੇ ਹੋਏ, ਪਾਲਕੀ ਬਣ ਕੇ ਵੀ ਆ ਗਈ।
ਤੇ ਜਿਉਂ ਬਣ ਕੇ ਆਈ ਨਾ, ਤੇ ਮਹਾਰਾਜ ਕਹਿੰਦੇ ਨੇ ਕਿੰਨਾ ਕੁ ਸੋਨਾ ਹੈ? 200 ਤੋਲਾ। ਸਤਿਗੁਰ ਨੇ ਲੱਕੜਾਂ ਇਕੱਠੀਆਂ ਕੀਤੀਆਂ ਇਸ ਤਰ੍ਹਾਂ ਜਿਵੇਂ ਚਿਤਾ ਸਜਾਈ ਦੀ, ਇਹਦੇ ਉੱਤੇ ਉੱਪਰ ਰੱਖੀ ਪਾਲਕੀ ਤੇ ਫਿਰ ਅੱਗ ਲਾ ਦਿੱਤੀ। ਹੁਣ ਸਾਰੇ ਹੈਰਾਨ, ਇੰਨੀ ਕੀਮਤੀ ਪਾਲਕੀ, ਇਤਨੀ ਸੋਹਣੀ ਪਾਲਕੀ, 200 ਤੋਲੇ ਸੋਨਾ ਅੱਗ ਤੇ ਰੱਖ ਦਿੱਤੀ ਹੈ। ਜਲਣ ਤੋਂ ਬਾਅਦ ਕਿਉਂਕਿ ਅੱਗ ਕਾਫੀ, ਤੇ ਮਹਾਰਾਜ ਕਹਿਣ ਲੱਗੇ ਲੱਭੋ ਸੋਨਾ ਕਿੰਨਾ ਹੈ? 7 ਤੋਲੇ ਸੋਨਾ ਸੀ, ਇੰਨਾ ਹੀ ਸੀ। ਗੁਰੂ ਨਾਲ ਧੋਖਾ, ਗੁਰੂ ਨਾਲ ਧੋਖਾ। ਭਇਓ ਲੋਭ ਸੰਗ ਹੋਰਾ। ਮਨੁੱਖ ਨੂੰ ਜਦ ਲੋਭ ਹਲਕਾਇਆ ਕਰ ਦੇਵੇ, ਭਰਾ ਨੂੰ ਧੋਖਾ ਦਿੰਦਾ, ਪਿਓ ਨੂੰ ਧੋਖਾ ਦਿੰਦਾ, ਗੁਰੂ ਨੂੰ ਵੀ ਧੋਖਾ ਦਿੰਦਾ। ਮਸੰਦਾ ਨੇ ਵੀ ਇਸ ਤਰ੍ਹਾਂ ਹੀ ਕੀਤਾ ਸੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਭਇਓ ਲੋਭ ਸੰਗ ਹੋਰਾ, ਤੇ ਫਰਾਇਡ ਤੇ ਇੰਜ ਕਹਿ ਗਿਆ, ਬਹੁਤ ਸਾਰੇ ਕਾਮ ਵਾਸ਼ਨਾ ਕਰਕੇ ਹਲਕੇ ਹੋਏ ਨੇ, ਪਾਗਲ ਹੋਏ ਨੇ, ਸੰਤੁਲਨ ਗਵਾ ਬੈਠੇ ਨੇ। ਚਾਣਕ ਕਹਿੰਦਾ ਹੈ ਬਹੁਤੇ ਪ੍ਰਭਤਾ ਕਰਕੇ, ਹੰਕਾਰ ਵਾਸ਼ਨਾ ਕਰਕੇ ਪਾਗਲ ਹੋਏ ਨੇ, ਕਿਉਂਕਿ ਮਹਾਨ ਜ਼ਾਲਮ ਹੋ ਜਾਏਗਾ ਉਹ ਬੰਦਾ। ਅਹੰਕਾਰ ਵਾਸ਼ਨਾ, ਪ੍ਰਭਤਾ ਦੀ ਵਾਸ਼ਨਾ, ਉਹਦੇ ਲਈ 2.5 ਕਰੋੜ ਬੰਦੇ ਮਾਰਨੇ ਇੰਜ ਨੇ ਜਿਵੇਂ ਗਾਜਰ ਮੂਲੀ ਕੱਟਣੇ। ਇਹ ਤੇ ਪਾਗਲਪਣਾ ਹੋ ਗਿਆ। ਭਰਾ ਕਤਲ ਕਰ ਦਿੱਤੇ ਨੇ, ਭੈਣ ਨੂੰ ਜੇਲ੍ਹ ਵਿੱਚ ਪਾ ਦਿੱਤਾ ਹੈ, ਪਿਓ ਨੂੰ ਜੇਲ੍ਹ ਵਿੱਚ ਪਾਇਆ ਹੈ। ਪ੍ਰਭਤਾ, ਹੰਕਾਰ ਵਾਸ਼ਨਾ, ਇਹ ਤੇ ਇਹ ਡੁੱਬਿਆ ਹੋਇਆ ਮਨੁੱਖ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਸਰੀਰ ਬੁੱਢਾ ਹੋ ਜਾਂਦਾ, ਵਾਸ਼ਨਾ ਨਹੀਂ ਬੁੱਢੀ ਹੁੰਦੀ, ਹੰਕਾਰ ਵਾਸ਼ਨਾ ਨਹੀਂ ਬੁੱਢੀ ਹੁੰਦੀ। ਸਰੀਰ ਬੁੱਢਾ ਹੋਵੇਗਾ ਉਹ ਗੱਲ ਵੱਖਰੀ ਹੈ। ਲੋਭ ਵਾਸ਼ਨਾ ਨਹੀਂ ਬੁੱਢੀ ਹੁੰਦੀ, ਭਾਵੇਂ ਸਰੀਰ ਬਿਰਧ ਹੋ ਗਿਆ। ਕਾਮ ਵਾਸ਼ਨਾ ਨਹੀਂ ਬਿਰਧ ਹੁੰਦੀ, ਭਾਵੇਂ ਸਰੀਰ ਬਿਰਧ ਹੋ ਗਿਆ। ਇਹ ਵਾਸ਼ਨਾ ਅਗਲਾ ਜਨਮ ਕਰਾ ਦੇਗੀ, ਕਿਉਂਕਿ ਸਰੀਰ ਤੇ ਮਰ ਜਾਏਗਾ, ਵਾਸ਼ਨਾ ਤੇ ਮਰਦੀ ਨਹੀਂ। ਵਾਸ਼ਨਾ ਬੱਧਾ ਆਵੇ ਜਾਏ, ਭਾਈ ਗੁਰਦਾਸ ਜੀ ਕਹਿੰਦੇ ਫਿਰ ਇਸੇ ਵਾਸ਼ਨਾ ਕਰਕੇ ਜਨਮ ਹੋਵੇਗਾ। ਜਿੰਨੇ ਚਿਰ ਤੱਕ ਵਾਸ਼ਨਾ ਹੈ ਮਨੁੱਖ ਕਾਲ ਦੇ ਚ ਹੈ, ਅਕਾਲ ਦੇ ਚ ਨਹੀਂ ਜਾ ਸਕਦਾ। ਇਸੇ ਵਾਸਤੇ ਕਿਹਾ ਹੈ, ਕਮ ਸੇ ਕਮ ਜਦ ਤੂੰ ਵਾਹਿਗੁਰੂ ਮੰਤਰ ਦਾ ਜਪ ਕਰੇ, ਉਸ ਵਕਤ ਤੇ ਕਾਮਨਾ ਨਾ ਆਣ ਦੇ, ਵਾਸ਼ਨਾ ਨਾ ਆਣ ਦੇ। ਤੇ ਜੇ ਉਸ ਸਮੇਂ ਵੀ ਤੂੰ ਨਹੀਂ ਕਾਬੂ ਕਰ ਸਕਦਾ, ਤੇ ਬਾਕੀ ਸਮੇਂ ਤੇ ਵਾਸ਼ਨਾ ਰਹਿੰਦੀ ਹੈ।
ਫਿਰ ਤੇ ਰਹਿੰਦੀ ਹੈ। ਤੇ ਜੇ ਪਾਠ ਦੇ ਵਿੱਚ ਵੀ ਵਾਸ਼ਨਾ ਹੈ, ਸੇਵਾ ਦੇ ਵਿੱਚ ਵੀ ਵਾਸ਼ਨਾ ਹੈ, ਚਾਹੇ ਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਤੇ ਫਿਰ ਇਹ ਧਾਰਮਿਕ ਕਰਮ ਤੇ ਧਾਰਮਿਕ ਕਰਮ ਨਹੀਂ ਹੈ। ਇੱਥੇ ਹੀ ਆ ਕੇ ਕਬੀਰ ਨੇ ਕਹਿ ਦਿੱਤਾ ਹੈ, ਪਾਪ ਪੁੰਨ ਦੋਏ ਏਕ ਸਮਾਨ। ਪਾਪ ਤੇ ਪਾਪ ਹੈ, ਇਹ ਪੁੰਨ ਵੀ ਪਾਪ ਹੈ, ਜੋ ਵਾਸ਼ਨਾ ਵਸ ਹੋ ਕੇ ਕੀਤਾ ਜਾ ਰਿਹਾ ਹੈ। ਕੋਈ ਪੁੰਨ ਪੁੰਨ ਨਹੀਂ ਹੈ। ਬੜੀ ਹਿੰਮਤ ਹੈ। ਨਾਂ ਲਿਆ ਜਾ ਰਿਹਾ ਹੈ ਪੁੰਨ ਦਾ, ਕਬੀਰ ਕਹਿੰਦੇ ਨੇ ਪਾਪ ਹੈ, ਕਿਉਂਕਿ ਵਾਸ਼ਨਾ ਵਸ ਹੋ ਕੇ ਕੀਤਾ ਜਾ ਰਿਹਾ ਹੈ। ਹੰਕਾਰ ਵਾਸ਼ਨਾ ਇਹ ਪੁੰਨ ਕਰਾ ਰਹੀ ਹੈ, ਲੋਭ ਵਾਸ਼ਨਾ ਇਹ ਪੁੰਨ ਕਰਾ ਰਹੀ ਹੈ। ਤੇ ਜਦ ਪੁੰਨ ਹੀ ਵਾਸ਼ਨਾ ਕਰਕੇ ਹੋ ਰਹੇ ਨੇ, ਤਾਂ ਕਬੀਰ ਕਹਿੰਦੇ ਨੇ ਇਹਨੂੰ ਪੁੰਨ ਕਹਿਣ ਦੀ ਲੋੜ ਕੀ? ਇਹ ਤੇ ਪਾਪ ਹੈ, ਇਹ ਤੇ ਪਾਪ ਹੈ। ਲੋਕੀ ਪਤਾ ਨਹੀਂ ਕਿਹੜੀ ਕਿਹੜੀ ਕਾਮਨਾ ਵਾਸ਼ਨਾ ਸਾਹਮਣੇ ਰੱਖ ਕੇ ਹਜ ਕਰਨ ਜਾਂਦੇ ਨੇ, ਤੀਰਥਾਂ ਤੇ ਜਾਂਦੇ ਨੇ, ਗੁਰਦੁਆਰੇ ਆਉਂਦੇ ਨੇ, ਪਾਠ ਰਖਾਉਂਦੇ ਨੇ, ਪੂਜਾ ਕਰਦੇ ਨੇ, ਮੰਦਰਾਂ 'ਚ ਜਾਂਦੇ ਨੇ, ਰੋਜ਼ੇ ਰੱਖਦੇ ਨੇ, ਵਰਤ ਰੱਖਦੇ ਨੇ, ਸਭ ਵਾਸ਼ਨਾ ਕਰਕੇ। ਕਿਧਰੇ ਲੋਭ ਵਾਸ਼ਨਾ, ਕਿਧਰੇ ਹੰਕਾਰ ਵਾਸ਼ਨਾ, ਕਿਧਰੇ ਕਾਮ ਵਾਸ਼ਨਾ। ਜਿਹੜਾ ਕਰਮ ਵਾਸ਼ਨਾ ਕਰਕੇ ਹੋ ਰਿਹਾ ਹੈ, ਭਾਵੇਂ ਉਹਦੇ ਤੇ ਲੇਬਲ ਧਰਮ ਦਾ ਲੱਗਿਆ ਹੋਵੇ, ਕਬੀਰ ਕਹਿੰਦੇ ਨੇ ਹੈ ਪਾਪ, ਪੁੰਨ ਨਹੀਂ ਹੈ। ਇਹ ਕਬੀਰ ਦੀ ਬੜੀ ਜੁਰਤ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਨੂੰ ਇੰਜ ਕਹਿੰਦੇ ਨੇ, ਠੀਕ ਹੈ, ਇਹ ਇੰਜ ਹੈ ਜਿਵੇਂ ਹਾਥੀ ਨੇ ਇਸ਼ਨਾਨ ਕੀਤਾ ਤੇ ਫਿਰ ਖੇਹ ਉੱਪਰ ਪਾ ਲਈ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਹੰਕਾਰ, ਮੈਂ ਵੀ ਕੁਛ ਹਾਂ, ਇੰਨਾ ਦਾਨੀ, ਇਤਨਾ ਗਿਆਨੀ, ਇਤਨੇ ਹੀ ਤੀਰਥਾਂ ਤੇ ਗਿਆ, ਇਤਨਾ ਕੁਛ ਮੈਂ ਕੀਤਾ ਹੈ। ਇਹ ਤਾਂ ਸਭ ਵਾਸ਼ਨਾ ਅਧੀਨ ਹੋ ਰਿਹਾ ਹੈ। ਵਾਸ਼ਨਾ ਅਧੀਨ ਜੋ ਕੁਛ ਹੋ ਰਿਹਾ ਹੈ, ਇਹ ਅਕਰਮ ਨਹੀਂ ਹੈ, ਕਰਮ ਹੈ। ਤੇ ਮਨੁੱਖ ਵਾਸ਼ਨਾ ਤੋਂ ਨਿਕਲਦਾ ਕਿਉਂ ਨਹੀਂ? ਪੁੰਨ ਵਾਸ਼ਨਾ ਸਹਿਤ ਕਿਉਂ ਕਰਦਾ ਹੈ? ਇਸ ਵਾਸਤੇ ਕਰਦਾ ਹੈ, ਜੋ ਕੁਛ ਅੱਜ ਤੱਕ ਮਿਲਿਆ ਕਰ ਕਰਕੇ ਮਿਲਿਆ। ਤੋ ਸੋਚਦਾ ਹੈ ਪੁੰਨ ਕਰ ਕਰਕੇ ਪ੍ਰਮਾਤਮਾ ਮਿਲੇਗਾ, ਪਰਮ ਆਨੰਦ ਮਿਲੇਗਾ। ਕੌਣ ਦੱਸੇ ਪ੍ਰਮਾਤਮਾ ਮਿਲਦਾ ਅਕਰਮ ਨਾਲ। ਕਰਮ ਕਰਤ ਹੋਵੇ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਐਸੇ ਮਨੁੱਖ ਤੋਂ ਪੁੰਨ ਹੁੰਦੇ ਨੇ, ਪੁੰਨ ਕਰਦਾ ਨਹੀਂ ਹੈ। ਜੈਸੇ ਫੁੱਲ ਦੇ ਚੋਂ ਮਹਿਕ ਨਿਕਲਦੀ ਹੈ, ਜੈਸੇ ਸਵਾਸ ਚੱਲਦੇ ਪਏ ਨੇ, ਅਸੀਂ ਨਹੀਂ ਚਲਾਉਂਦੇ ਪਏ, ਜੈਸੇ ਦਿਲ ਧੜਕਦਾ ਪਿਆ, ਅਸੀਂ ਨਹੀਂ ਧੜਕਾਉਂਦੇ ਪਏ। ਇਸ ਤਰ੍ਹਾਂ ਦੇ ਪੁਰਸ਼ ਤੋਂ ਪੁੰਨ ਹੁੰਦੇ ਨੇ, ਉਹ ਕਰਦਾ ਨਹੀਂ ਹੈ, ਹੁੰਦੇ ਨੇ।
ਇਤਨੀ ਮੇਰੇ ਕੋਲ ਸਮਝ ਸੀ ਤੇ ਇਹੀ ਅਲਫਾਜ਼ ਸਨ। ਅਗਰ ਇਸ ਤਰ੍ਹਾਂ ਪੁੰਨ ਹੋ ਰਹੇ ਨੇ, ਕਰਦਾ ਨਹੀਂ, ਇਹ ਅਕਾਲ ਦੇ ਵਿੱਚ ਪਹੁੰਚ ਗਏ, ਅੰਤਰੀਵ ਤੀਰਥ ਦੇ ਵਿੱਚ ਪਹੁੰਚ ਗਏ। ਤੇ ਅੰਤਰੀਵ ਤੀਰਥ ਦੇ ਵਿੱਚ ਪਹੁੰਚਦਿਆਂ ਸਾਰੇ ਪਾਪ ਧੁਲ ਜਾਂਦੇ ਨੇ। ਪਾਪ ਧੁਲ ਗਏ ਨੇ, ਐਸੇ ਮਨੁੱਖ ਦੇ ਅੰਦਰ ਜੀਵਨ ਦੀ ਲਾਲਸਾ ਨਹੀਂ ਹੋਵੇਗੀ, ਮਰਨ ਦਾ ਭੈ ਨਹੀਂ ਹੋਵੇਗਾ। ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆਂ ਪ੍ਰਿਤਪਾਲਈ, ਲੇਖੇ ਸਾਸ ਗਿਰਾਸ। ਐਸੇ ਮਨੁੱਖ ਦਾ ਅਗਲਾ ਜਨਮ ਨਹੀਂ ਹੋਵੇਗਾ। ਤੇ ਜਦ ਜਨਮ ਹੀ ਨਹੀਂ ਹੋਵੇਗਾ ਤਾਂ ਮਰਨ ਕਾਹਦਾ? ਐਸਾ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਏਗਾ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮ ਹੋਏ ਨਿਬਰਿਓ। ਕਬੀਰ ਕਹਿੰਦੇ ਸਾਡਾ ਜਨਮ ਹੁਣ ਕਾਹਨੂੰ ਹੋਵੇਗਾ, ਅਸੀਂ ਤੇ ਰਾਮ ਹੋ ਗਏ, ਅਸੀਂ ਤੇ ਪਰਮਾਤਮਾ ਹੋ ਗਏ, ਬੂੰਦ ਤੇ ਸਾਗਰ ਹੋ ਗਈ ਹੈ, ਸਾਗਰ ਦੇ ਚ ਲੀਨ ਹੋ ਗਈ ਹੈ, ਸਾਡਾ ਕੋਈ ਜਨਮ ਨਹੀਂ। ਬਹੁਰ ਹਮ ਕਾਹੇ ਆਵੇਂਗੇ। ਜੀਵਦਿਆਂ ਜੀ ਇਸ ਗੱਲ ਦੀ ਸਮਝ ਪੈ ਜਾਂਦੀ ਹੈ, ਅਗਲਾ ਜਨਮ ਨਹੀਂ ਹੋਵੇਗਾ ਜੀਵਦਿਆਂ ਜੀ। ਕਿਉਂ? ਜੀਵਨ ਦੀ ਲਾਲਸਾ ਨਹੀਂ ਰਹਿ ਜਾਂਦੀ, ਮਰਨ ਦਾ ਭੈ ਨਹੀਂ ਰਹਿ ਜਾਂਦਾ। ਐਸੀ ਅਵਸਥਾ ਕਬੀਰ ਦੀ ਬਣ ਗਈ ਸੀ, ਤਾਂ ਉਹ ਕਹਿ ਰਹੇ ਨੇ ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ, ਹੁਕਮੇ ਬੂਝ ਸਮਾਵੇਂਗੇ। ਅਸੀਂ ਹੁਕਮੀ ਦੇ ਚ ਲੀਨ ਹੋ ਗਏ ਹਾਂ, ਜਿਹਦੇ ਹੁਕਮ ਦੇ ਨਾਲ ਇਹ ਜਨਮ ਮਰਨ ਚੱਲਦਾ ਹੈ, ਉਸੇ ਚ ਲੀਨ ਹੋ ਗਏ, ਗੱਲ ਖਤਮ। ਅਸੀਂ ਮੁੜ ਕੇ ਨਹੀਂ ਆਵਣਾ, ਸਾਡਾ ਕੋਈ ਜਨਮ ਨਹੀਂ, ਅਸੀਂ ਮੁੜ ਕੇ ਨਹੀਂ ਆਵਣਾ। ਬਹੁਰ ਹਮ ਕਾਹੇ ਆਵੇਂਗੇ, ਨਹੀਂ ਆਵਣਾ। ਅੰਤ ਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬਦਤ ਲੋਚਨ ਤੇ ਨਰ ਮੁਕਤਾ। ਤੇ ਮੁਕਤ ਹੋ ਗਏ। ਮੁਕਤੀ ਕਾਹਦੀ ਹੈ? ਜਨਮ ਤੋਂ ਮੁਕਤੀ, ਮਰਨ ਤੋਂ ਮੁਕਤੀ, ਆਜ਼ਾਦੀ। ਜਨਮ ਬੰਧਨ ਹੈ, ਅਗਰ ਜਨਮ ਹੋ ਗਿਆ ਤਾਂ ਪਤਾ ਨਹੀਂ ਕਿਤਨੇ ਦੁੱਖਾਂ ਤੋਂ ਲੰਘਣਾ ਪਏਗਾ, ਕਿਤਨੇ ਕਲੇਸ਼ ਤੋਂ ਲੰਘਣਾ ਪਏਗਾ, ਕਿਤਨੇ ਉਤਾਰ ਚੜਾਅ ਤੋਂ ਲੰਘਣਾ ਪਏਗਾ, ਕਿਤਨੇ ਨਫੇ ਨੁਕਸਾਨ ਤੋਂ ਲੰਘਣਾ ਪਏਗਾ, ਤੇ ਲੰਘਣਾ ਪਏਗਾ। ਜਨਮ ਹੋ ਗਿਆ, ਮਰਨ ਤੋਂ ਵੀ ਲੰਘਣਾ ਹੋਵੇਗਾ। ਜਨਮ ਹੋ ਗਿਆ ਤਾਂ ਦੁੱਖ ਸੁੱਖ ਤੋਂ ਵੀ ਲੰਘਣਾ ਹੋਵੇਗਾ। ਔਰ ਵਾਸ਼ਨਾ ਹੈ, ਲੋਭ ਵਾਸ਼ਨਾ, ਕਾਮ ਵਾਸ਼ਨਾ, ਹੰਕਾਰ ਵਾਸ਼ਨਾ, ਇਹ ਜਨਮ ਵੀ ਚੱਲਦਾ ਰਹੇਗਾ, ਮਰਨ ਵੀ ਚੱਲਦਾ ਰਹੇਗਾ, ਚੱਲਦਾ ਹੀ ਰਹੇਗਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਅੰਤਰੀਵ ਤੀਰਥ ਦੇ ਵਿੱਚ ਉਹੀ ਪ੍ਰਵੇਸ਼ ਕਰਦਾ ਹੈ ਜੋ ਵਾਸ਼ਨਾ ਦੇ ਬਹੁਤ ਛੋਟੇ ਭਾਗ ਦੇ ਵਿੱਚ ਆ ਜਾਏ, ਇੱਕਦਮ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ। ਇੱਕਦਮ ਇੱਕ ਸੈਕਿੰਡ ਹੈ ਤੇ ਇਹੀ ਵਰਤਮਾਨ।